ਸਰ, ਇਹ ਅ, ਰਕੇਸ਼ ਕੁਮਾਰ ਗੱਬਰ ਜੀ ਨੇ ਸਾਡੇ, ਉਹਨਾਂ ਦੀ ਦੁਕਾਨ ਸੀ, ਐਲ ਈ ਡੀ ਗੇਮਸ ਵਗੈਰਾ ਸਾਰਾ ਕੁਝ ਸੀ। ਕੱਲ ਰਾਤ ਅਚਾਨਕ ਅੱਗ ਲੱਗੀ ਔਰ ਤੁਸੀਂ ਦੇਖ ਰਹੇ ਹੋ ਦੁਕਾਨ ਦਾ ਪੂਰਾ ਮਲੀਆਮੇਟ ਹੋ ਗਿਆ, ਪੂਰਾ ਨੁਕਸਾਨ ਹੋ ਗਿਆ ਅੱਗ ਨਾਲ। ਬਹੁਤ ਵੱਡਾ ਘਾਟਾ ਹੈ। ਔਰ ਇੱਕ ਨੌਜਵਾਨ ਜਿਹੜਾ ਰੈਸਕਿਊ ਕਰ ਰਿਹਾ ਸੀ ਪਾਣੀ ਦੀਆਂ ਬੁਛਾਰਾਂ, ਫਾਇਰ ਬ੍ਰਿਗੇਡ ਆਈ ਹੈ ਜਦੋਂ, ਉਹ ਵੀ ਮਤਲਬ ਹੈਲਪ ਕਰਦਾ ਵਿਚਾਰਾ ਜ਼ਖਮੀ ਹੋਇਆ। ਤੇ ਮੈਂ ਹੁਣੀ ਸਾਡੇ ਐਸਡੀਐਮ ਸਾਹਿਬ ਨਾਲ ਗੱਲ ਕੀਤੀ ਹੈ ਤੇ ਉਹਨਾਂ ਨੂੰ ਕਿਹਾ ਕਿ ਵੱਧ ਤੋਂ ਵੱਧ ਜਿੰਨਾ ਵੀ ਬਣਦਾ ਹੈ, ਸਾਡੇ ਇਸ ਭਰਾ ਨੂੰ ਦਿੱਤਾ ਜਾਵੇ, ਕਿਉਂਕਿ ਇਹੀ ਰੋਜੀ ਰੋਟੀ ਦਾ ਗੁਜ਼ਾਰਾ ਸੀ ਇਹ ਪਰਿਵਾਰ ਦਾ। ਤੇ ਅਸੀਂ ਸਾਰੇ ਖੜੇ ਆ ਮਾਰਕੀਟ ਕਮਾਂਡ ਵਾਲੇ, ਅਸੀਂ ਵੀ ਹੈਲਪ ਕਰਾਂਗੇ ਤੇ ਅਸੀਂ ਸਰਕਾਰ ਪਾਸੋਂ ਵੀ ਵੱਧ ਤੋਂ ਵੱਧ ਜਿਹੜੀ ਮੁੱਖ ਮੰਤਰੀ ਰਿਲੀਫ ਫੰਡ ਹੁੰਦਾ ਹੈ, ਉਹਦੇ ਵਿੱਚ ਇਹ ਕੇਸ ਤਿਆਰ ਕਰਕੇ ਭੇਜਾਂਗੇ ਤੇ ਆਪ ਕਾਰਵਾਈ ਕਰਕੇ ਵੱਧ ਤੋਂ ਵੱਧ ਇਹਨਾਂ ਨੂੰ ਪੈਸੇ ਦਵਾਵਾਂਗੇ ਤਾਂ ਕਿ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਉਹਦੀ ਪੂਰਤੀ ਹੋ ਸਕੇ। ਸਰ, ਇਹ ਅ, ਰਕੇਸ਼ ਕੁਮਾਰ ਗੱਬਰ ਜੀ ਨੇ ਸਾਡੇ, ਉਹਨਾਂ ਦੀ ਦੁਕਾਨ ਸੀ, ਐਲ ਈ ਡੀ ਗੇਮਸ ਵਗੈਰਾ ਸਾਰਾ ਕੁਝ ਸੀ। ਕੱਲ ਰਾਤ ਅਚਾਨਕ ਅੱਗ ਲੱਗੀ ਔਰ ਤੁਸੀਂ ਦੇਖ ਰਹੇ ਹੋ ਦੁਕਾਨ ਦਾ ਪੂਰਾ ਮਲੀਆਮੇਟ ਹੋ ਗਿਆ, ਪੂਰਾ ਨੁਕਸਾਨ ਹੋ ਗਿਆ ਅੱਗ ਨਾਲ। ਬਹੁਤ ਵੱਡਾ ਘਾਟਾ ਹੈ। ਔਰ ਇੱਕ ਨੌਜਵਾਨ ਜਿਹੜਾ ਰੈਸਕਿਊ ਕਰ ਰਿਹਾ ਸੀ ਪਾਣੀ ਦੀਆਂ ਬੁਛਾਰਾਂ, ਫਾਇਰ ਬ੍ਰਿਗੇਡ ਆਈ ਹੈ ਜਦੋਂ, ਉਹ ਵੀ ਮਤਲਬ ਹੈਲਪ ਕਰਦਾ ਵਿਚਾਰਾ ਜ਼ਖਮੀ ਹੋਇਆ। ਤੇ ਮੈਂ ਹੁਣੀ ਸਾਡੇ ਐਸਡੀਐਮ ਸਾਹਿਬ ਨਾਲ ਗੱਲ ਕੀਤੀ ਹੈ ਤੇ ਉਹਨਾਂ ਨੂੰ ਕਿਹਾ ਕਿ ਵੱਧ ਤੋਂ ਵੱਧ ਜਿੰਨਾ ਵੀ ਬਣਦਾ ਹੈ, ਸਾਡੇ ਇਸ ਭਰਾ ਨੂੰ ਦਿੱਤਾ ਜਾਵੇ, ਕਿਉਂਕਿ ਇਹੀ ਰੋਜੀ ਰੋਟੀ ਦਾ ਗੁਜ਼ਾਰਾ ਸੀ ਇਹ ਪਰਿਵਾਰ ਦਾ। ਤੇ ਅਸੀਂ ਸਾਰੇ ਖੜੇ ਆ ਮਾਰਕੀਟ ਕਮਾਂਡ ਵਾਲੇ, ਅਸੀਂ ਵੀ ਹੈਲਪ ਕਰਾਂਗੇ ਤੇ ਅਸੀਂ ਸਰਕਾਰ ਪਾਸੋਂ ਵੀ ਵੱਧ ਤੋਂ ਵੱਧ ਜਿਹੜੀ ਮੁੱਖ ਮੰਤਰੀ ਰਿਲੀਫ ਫੰਡ ਹੁੰਦਾ ਹੈ, ਉਹਦੇ ਵਿੱਚ ਇਹ ਕੇਸ ਤਿਆਰ ਕਰਕੇ ਭੇਜਾਂਗੇ ਤੇ ਆਪ ਕਾਰਵਾਈ ਕਰਕੇ ਵੱਧ ਤੋਂ ਵੱਧ ਇਹਨਾਂ ਨੂੰ ਪੈਸੇ ਦਵਾਵਾਂਗੇ ਤਾਂ ਕਿ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਉਹਦੀ ਪੂਰਤੀ ਹੋ ਸਕੇ। ਸਰ, ਇਹ ਅ, ਰਕੇਸ਼ ਕੁਮਾਰ ਗੱਬਰ ਜੀ ਨੇ ਸਾਡੇ, ਉਹਨਾਂ ਦੀ ਦੁਕਾਨ ਸੀ, ਐਲ ਈ ਡੀ ਗੇਮਸ ਵਗੈਰਾ ਸਾਰਾ ਕੁਝ ਸੀ। ਕੱਲ ਰਾਤ ਅਚਾਨਕ ਅੱਗ ਲੱਗੀ ਔਰ ਤੁਸੀਂ ਦੇਖ ਰਹੇ ਹੋ ਦੁਕਾਨ ਦਾ ਪੂਰਾ ਮਲੀਆਮੇਟ ਹੋ ਗਿਆ, ਪੂਰਾ ਨੁਕਸਾਨ ਹੋ ਗਿਆ ਅੱਗ ਨਾਲ। ਬਹੁਤ ਵੱਡਾ ਘਾਟਾ ਹੈ। ਔਰ ਇੱਕ ਨੌਜਵਾਨ ਜਿਹੜਾ ਰੈਸਕਿਊ ਕਰ ਰਿਹਾ ਸੀ ਪਾਣੀ ਦੀਆਂ ਬੁਛਾਰਾਂ, ਫਾਇਰ ਬ੍ਰਿਗੇਡ ਆਈ ਹੈ ਜਦੋਂ, ਉਹ ਵੀ ਮਤਲਬ ਹੈਲਪ ਕਰਦਾ ਵਿਚਾਰਾ ਜ਼ਖਮੀ ਹੋਇਆ। ਤੇ ਮੈਂ ਹੁਣੀ ਸਾਡੇ ਐਸਡੀਐਮ ਸਾਹਿਬ ਨਾਲ ਗੱਲ ਕੀਤੀ ਹੈ ਤੇ ਉਹਨਾਂ ਨੂੰ ਕਿਹਾ ਕਿ ਵੱਧ ਤੋਂ ਵੱਧ ਜਿੰਨਾ ਵੀ ਬਣਦਾ ਹੈ, ਸਾਡੇ ਇਸ ਭਰਾ ਨੂੰ ਦਿੱਤਾ ਜਾਵੇ, ਕਿਉਂਕਿ ਇਹੀ ਰੋਜੀ ਰੋਟੀ ਦਾ ਗੁਜ਼ਾਰਾ ਸੀ ਇਹ ਪਰਿਵਾਰ ਦਾ। ਤੇ ਅਸੀਂ ਸਾਰੇ ਖੜੇ ਆ ਮਾਰਕੀਟ ਕਮਾਂਡ ਵਾਲੇ, ਅਸੀਂ ਵੀ ਹੈਲਪ ਕਰਾਂਗੇ ਤੇ ਅਸੀਂ ਸਰਕਾਰ ਪਾਸੋਂ ਵੀ ਵੱਧ ਤੋਂ ਵੱਧ ਜਿਹੜੀ ਮੁੱਖ ਮੰਤਰੀ ਰਿਲੀਫ ਫੰਡ ਹੁੰਦਾ ਹੈ, ਉਹਦੇ ਵਿੱਚ ਇਹ ਕੇਸ ਤਿਆਰ ਕਰਕੇ ਭੇਜਾਂਗੇ ਤੇ ਆਪ ਕਾਰਵਾਈ ਕਰਕੇ ਵੱਧ ਤੋਂ ਵੱਧ ਇਹਨਾਂ ਨੂੰ ਪੈਸੇ ਦਵਾਵਾਂਗੇ ਤਾਂ ਕਿ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਉਹਦੀ ਪੂਰਤੀ ਹੋ ਸਕੇ। ਸਰ, ਇਹ ਅ, ਰਕੇਸ਼ ਕੁਮਾਰ ਗੱਬਰ ਜੀ ਨੇ ਸਾਡੇ, ਉਹਨਾਂ ਦੀ ਦੁਕਾਨ ਸੀ, ਐਲ ਈ ਡੀ ਗੇਮਸ ਵਗੈਰਾ ਸਾਰਾ ਕੁਝ ਸੀ। ਕੱਲ ਰਾਤ ਅਚਾਨਕ ਅੱਗ ਲੱਗੀ ਔਰ ਤੁਸੀਂ ਦੇਖ ਰਹੇ ਹੋ ਦੁਕਾਨ ਦਾ ਪੂਰਾ ਮਲੀਆਮੇਟ ਹੋ ਗਿਆ, ਪੂਰਾ ਨੁਕਸਾਨ ਹੋ ਗਿਆ ਅੱਗ ਨਾਲ।
ਬਹੁਤ ਵੱਡਾ ਘਾਟਾ ਹੈ। ਔਰ ਇੱਕ ਨੌਜਵਾਨ ਜਿਹੜਾ ਰੈਸਕਿਊ ਕਰ ਰਿਹਾ ਸੀ ਪਾਣੀ ਦੀਆਂ ਬੁਛਾਰਾਂ, ਫਾਇਰ ਬ੍ਰਿਗੇਡ ਆਈ ਹੈ ਜਦੋਂ, ਉਹ ਵੀ ਮਤਲਬ ਹੈਲਪ ਕਰਦਾ ਵਿਚਾਰਾ ਜ਼ਖਮੀ ਹੋਇਆ। ਤੇ ਮੈਂ ਹੁਣੀ ਸਾਡੇ ਐਸਡੀਐਮ ਸਾਹਿਬ ਨਾਲ ਗੱਲ ਕੀਤੀ ਹੈ ਤੇ ਉਹਨਾਂ ਨੂੰ ਕਿਹਾ ਕਿ ਵੱਧ ਤੋਂ ਵੱਧ ਜਿੰਨਾ ਵੀ ਬਣਦਾ ਹੈ ਸਾਡੇ ਇਸ ਭਰਾ ਨੂੰ ਦਿੱਤਾ ਜਾਵੇ, ਕਿਉਂਕਿ ਇਹੀ ਰੋਜੀ ਰੋਟੀ ਦਾ ਗੁਜ਼ਾਰਾ ਸੀ ਇਹ ਪਰਿਵਾਰ ਦਾ। ਤੇ ਅਸੀਂ ਸਾਰੇ ਖੜੇ ਆ ਮਾਰਕੀਟ ਕਮਾਂਡ ਵਾਲੇ, ਅਸੀਂ ਵੀ ਹੈਲਪ ਕਰਾਂਗੇ ਤੇ ਅਸੀਂ ਸਰਕਾਰ ਪਾਸੋਂ ਵੀ ਵੱਧ ਤੋਂ ਵੱਧ ਜਿਹੜੀ ਮੁੱਖ ਮੰਤਰੀ ਰਿਲੀਫ ਫੰਡ ਹੁੰਦਾ ਹੈ, ਉਹਦੇ ਵਿੱਚ ਇਹ ਕੇਸ ਤਿਆਰ ਕਰਕੇ ਭੇਜਾਂਗੇ ਤੇ ਆਪ ਕਾਰਵਾਈ ਕਰਕੇ ਵੱਧ ਤੋਂ ਵੱਧ ਇਹਨਾਂ ਨੂੰ ਪੈਸੇ ਦਵਾਵਾਂਗੇ ਤਾਂ ਕਿ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਉਹਦੀ ਪੂਰਤੀ ਹੋ ਸਕੇ।